ਹਾਂਜੀ ਦੋਸਤੋ, ਜਿਵੇਂ ਕਿ ਅਸੀਂ ਸਾਰੇ ਜਾਣਦੇ, ਕੱਲ੍ਹ ਧਮਕ ਬੇਸਾਂ ਵਾਲੇ ਮੁੱਖ ਮੰਤਰੀ ਦੀ ਇੱਕ ਵੀਡੀਓ ਸੋਸ਼ਲ ਮੀਡੀਆ 'ਤੇ ਬਹੁਤ ਵਾਇਰਲ ਹੋਈ ਸੀ, ਜਿਸ ਦੇ ਵਿੱਚ ਕਿ ਪੁਲਿਸ ਦੁਆਰਾ ਉਸ ਨੂੰ ਬੇਰਹਿਮੀ ਦੇ ਨਾਲ ਕੁੱਟਿਆ ਜਾ ਰਿਹਾ ਸੀ, ਜਿਸ ਦਾ ਕਿ ਲੋਕਾਂ ਨੂੰ ਸੱਚ ਸਾਹਮਣੇ ਨਹੀਂ ਆਇਆ ਸੀ ਕਿ ਇਸ ਦਾ ਕੀ ਕਾਰਨ ਸੀ, ਕਿਉਂ ਪੁਲਿਸ ਦੁਆਰਾ ਉਸ ਨੂੰ ਕੁੱਟਿਆ ਗਿਆ ਸੀ। ਦਰਅਸਲ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਮੁੱਖ ਮੰਤਰੀ ਆਪਣੇ ਘਰ ਦੇ ਬਾਹਰ ਗੁਆਂਢੀਆਂ ਨੂੰ ਲਲਕਾਰਿਆ ਅਤੇ ਦੱਸਿਆ ਜਾ ਰਿਹਾ ਸੀ ਕਿ ਉਹ ਕੁੱਤੇ ਨੂੰ ਮਾਰਨ ਪਿੱਛੇ ਲੜਾਈ ਹੋਈ ਸੀ, ਪਰ ਦਰਅਸਲ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਉਹ ਜਿਹੜੇ ਘਰ ਦੇ ਕੋਲ ਨਸ਼ੇ ਵੇਚਦੇ ਸੀ ਉਹਨਾਂ ਦਾ ਵਿਰੋਧ ਕਰ ਰਹੇ ਸੀ, ਤਾਂ ਕਰਕੇ ਪੁਲਿਸ ਦੁਆਰਾ ਉਸ ਨੂੰ ਕੁੱਟਿਆ ਗਿਆ ਸੀ। ਤੁਹਾਨੂੰ ਵੀ ਦੋਸਤੋ ਦਿਖਾਉਣਾ, ਇਸ ਪੂਰੀ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖੋ ਤੇ ਲੋਕਾਂ ਤੱਕ ਸ਼ੇਅਰ ਕਰਨੀ ਨਾ ਭੁੱਲਿਓ, ਤਾਂ ਜੋ ਲੋਕ ਦੇਖ ਸਕਣ ਕਿ ਜੋ ਨਸ਼ੇ ਖਿਲਾਫ ਆਵਾਜ਼ ਉਠਾਉਂਦਾ ਉਸ ਨੂੰ ਪੁਲਿਸ ਦੁਆਰਾ ਕਿਵੇਂ ਕੁੱਟਿਆ ਜਾਂਦਾ। ਤੁਹਾਨੂੰ ਵੀ ਦੇ ਕੇ ਚੱਲਦੇ ਇਸ ਪੂਰੀ ਵੀਡੀਓ ਦੇ ਵੱਲ।
ਚੰਗਾ ਨਹੀਂ ਲੱਗਦਾ ਪੁੱਤ, ਨਾ ਵਾਜੂਗੀ ਕਿਸੇ ਦੇ ਸੱਟ ਫੇਰ ਲੱਗ ਜੂਗਾ।
ਉਹਨੇ ਨਿਆਣੇ ਦੇ ਹੈਗੇ ਇੱਥੇ ਤਾਂ ਸਿਆਣੇ ਨਿਆਣੇ ਬਣੇ, ਕੁੜੀ ਹੋਵੇ ਕੁੜੀ।
ਜਾ ਚੱਲ ਜਾ, ਮਾਰਨਾ ਨਹੀਂ ਹੁੰਦੀ ਕਹੀ, ਜੇ ਕੋਈ ਕਹਿ- ਕਹਿੰਦਾ ਨਾ ਤੇ ਜਾ ਚੱਲ ਜਾ।
ਆ ਚੱਲ ਜਾ। ਤੂੰ ਕਿੱਧਰ ਚੱਲੀ ਆ?
ਨਾ ਕਰ ਪੁੱਤ, ਆਪਣੇ ਕਾਰੋਬਾਰ ਆਪਣੇ ਪਿਓ ਦੇ ਨਾਲ ਕੰਮ ਕਰਿਆ ਕਰ।
ਉਹਨੇ ਕਾਰੋਬਾਰ ਕਾਹਦੇ ਇੱਥੇ ਜਿੰਨੇ ਆ ਗੰਦ ਕੋੜੇ ਕੋੜੇ ਨਸ਼ੇ ਗੋਲੀਆਂ ਕੁੜੀ ਹਵਾ ਸਮੈਕ।
ਕੋਈ ਕੋਈ ਵੀ ਕੋਈ ਵੀ ਆ ਨਾ ਚੱਲ, ਉਹ ਤੇ ਗੱਲ ਹੈਗੀ ਆ। ਹੁਣ ਕੁੜੀ ਆ ਕੀ, ਤੈਨੂੰ ਪਤਾ ਲੋਕ ਜੇ ਖਾਂਦੇ ਤੇ ਖਾਈ ਜਾਂਦੇ, ਤੂੰ ਆਪਣਾ ਕੰਮ ਕਰੋ ਜਾ।
ਉਹਨੇ ਨੇ ਇਹਨੂੰ ਬਾਹਰ ਕੱਢ, ਕਿੱਥੇ ਮਾਮੂਲ ਕਰ ਐਵੇਂ ਸਾਲਾ ਗ੍ਰੰਥੀ ਸਾਹਿਬ
ਚੱਲ ਆ ਓਏ।
ਬਾਕੀ ਦੋਸਤੋ, ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੋਕ ਦੇਖ ਸਕਣ ਜੋ ਸੱਚ ਦਾ ਸਾਥ ਦਿੰਦਾ ਤਾਂ ਉਹਦੇ ਨਾਲ ਕਿੰਨਾ ਪੁਲਿਸ ਦੁਆਰਾ ਧੱਕਾ ਕੀਤਾ ਜਾਂਦਾ।
ਹੈ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।